ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਰਚਿਤ ਸੰਵਿਧਾਨ ਨੂੰ ਬਚਾਉਣ ਵਾਸਤੇ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਰਾਜਪੁਰਾ ਵਿੱਚ ਭੀਮ ਆਰਮੀ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਵਾਲਮੀਕ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਜਿਸ ਵਿੱਚ ਤਿਲਕ ਰਾਜ ਖੇਲਣ ਅਤੇ ਜਸਵਿੰਦਰ ਸਿੰਘ ਬਖਸ਼ੀ, ਹਲਕਾ ਇੰਚਾਰਜ ਆਜ਼ਾਦ ਸਮਾਜ ਪਾਰਟੀ, ਮੁੱਖ ਮਹਿਮਾਨ ਵਜੋਂ ਉਪਸਥਿਤ ਹੋਏ। ਇਸ ਸੰਵਿਧਾਨ ਬਚਾਓ ਯਾਤਰਾ ਵਿੱਚ ਭੀਮ ਰਾਓ ਅੰਬੇਦਕਰ ਸੰਗਠਨ ਦੇ ਵੱਖ-ਵੱਖ ਅਹੁਦੇਦਾਰਾਂ ਤੇ ਸੰਵਿਧਾਨ ਬਚਾਓ ਕਮੇਟੀ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ। ਇਸ ਸੰਬੰਧ ਵਿੱਚ ਸਾਂਝੇ ਤੌਰ ਦੇ ਉੱਤੇ ਬੋਲਦੇ ਹੋਏ ਉਹਨਾਂ ਕਿਹਾ ਹੈ ਕਿ ਬਾਬਾ ਸਾਹਿਬ ਨੇ ਸਾਰਿਆਂ ਨੂੰ ਇਕੱਠੇ ਰਹਿ ਕੇ ਸੰਘਰਸ਼ ਕਰਨ ਦੀ ਸਿੱਖਿਆ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਇਸ ਯਾਤਰਾ ਦੇ ਵਿੱਚ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ANTV ਪੰਜਾਬੀ ਦੇ ਰਾਹੀਂ ਉਹਨਾਂ ਦੀ ਜ਼ੁਬਾਨੀ।
ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਯਾਤਰਾ ਕੱਢੀ ਹੈ ਤੁਸੀਂ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਸਭ ਤੋਂ ਪਹਿਲਾਂ ਰਾਜਪੁਰੇ ਆਪਣੀ ਟੀਮ ਹੈ ਜਿਹੜੀ ਭੀਮ ਆਰਮੀ ਦੀ, ਇਹਨੂੰ ਵਧਾਈ ਦਿੰਦਾ ਹੂੰ, ਜਿਹਨੇ ਸਾਨੂੰ ਅੱਜ ਇੱਥੇ ਸੱਦਿਆ ਤੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੂੰ, ਜਿਹੜੀ ਇਹ ਮਨੂਵਾਦ ਸੋਚ ਦੇ ਲੋਕ ਬੈਠੇ ਨੇ ਇੱਥੇ, ਜਿਹੜੇ ਬਾਹਰ ਪੁੰਨੀਆ, ਜਿਹੜਾ 31 ਮਾਰਚ ਨੂੰ ਜਿਹਨੇ ਬਿਆਨ ਦਿੱਤਾ ਸੀ ਵੀ ਖਾਲਿਸਤਾਨ ਦੇ 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਿਹੜੀ ਮੂਰਤੀਆਂ ਢਾਈ ਜਾਣਗੀ ਪੰਜਾਬ 'ਚ, ਇੱਥੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ, ਇੱਥੇ ਭੀਮ ਆਰਮੀ ਤੇ ਭਾਰਤ ਏਕਤਾ ਮਿਸ਼ਨ ਦੇ ਜਿਹੜੇ ਹਾਂ ਸੰਸਥਾ ਚੱਲ ਰਹੀ ਹੈ, ਇਹ ਐਦਾਂ ਹੋਣ ਨਹੀਂ ਦੇਊਗੀ। ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਹੁੰਦੇ ਆਪਾਂ ਉਹਦੀ ਵਿਚਾਰਧਾਰਾ ਤੇ ਚੱਲਦੇ ਹਾਂ। ਬਾਬਾ ਸਾਹਿਬ ਨੇ ਕਿਹਾ ਤਾਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਪਾਂ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਜੇ ਮਨੂਵਾਦ ਸੋਚ ਦੇ ਜਿਹੜੇ ਲੋਕ ਇਹ ਚਾਹੁੰਦੇ ਆ ਵੀ ਇਹਨੂੰ ਆਪਸ 'ਚ ਭਾਈਚਾਰੇ ਆ ਤਾਂ ਆਪਣਾ ਸਾਂਝਾ ਨਹੀਂ ਹੋਣ ਦੇਣਾ, ਤੇ ਆਪਾਂ ਬਰਦਾਸ਼ਤ ਨਹੀਂ ਕਰੂੰਗੇ ਕਿਸੇ ਵੀ ਹਾਲਤ 'ਚ। ਜੈ ਭੀਮ, ਜੈ ਭਾਰਤ।
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਜਿਹੜੀ ਇਸ ਦੀ ਬਾਬਾ ਸਾਹਿਬ ਦੀ ਮੂਰਤੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪ੍ਰਸ਼ਾਸਨ ਦੀ ਹੁੰਦੀ ਹੈ ਪੂਰੀ ਦੀ ਪੂਰੀ। ਅਸੀਂ ਵੀ ਆਪਣੇ ਵੱਲੋਂ ਸਮੇਂ-ਸਮੇਂ ਸਿਰ ਉਰੇ ਗੇੜਾ ਵੀ ਮਾਰਦੇ ਰਹਿੰਦੇ ਹਾਂ, ਸਾਫ਼ ਸਫਾਈ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਪਰ ਲੇਕਿਨ ਜਿਹੜਾ ਸੀਸੀਟੀਵੀ ਕੈਮਰਾ ਹੁੰਦਾ, 24 ਘੰਟੇ ਦਾ ਚੌਕੀਦਾਰ ਹੁੰਦਾ ਹੈ, ਜਿਹਦੇ ਨਜ਼ਰ ਤੋਂ ਕੋਈ ਬਚ ਨਹੀਂ ਸਕਦਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅਗਰ ਇਹਨਾਂ ਕੈਮਰਿਆਂ ਨੂੰ ਠੀਕ ਕਰਾਇਆ ਜਾਵੇ, ਅਗਰ ਨਹੀਂ ਠੀਕ ਹੈ ਤਾਂ, ਜੇ ਠੀਕ ਹੈ ਤਾਂ ਇਹ ਸਾਨੂੰ ਚੈੱਕ ਕਰਾਏ ਜਾਣ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਹੋਵੇ ਕਿ ਇਹ ਕੈਮਰੇ ਠੀਕ ਚੱਲ ਰਹੇ ਤੇ ਬਾਬਾ ਸਾਹਿਬ ਦੀ ਮੂਰਤੀ ਦੀ ਪੂਰੀ ਸੁਰੱਖਿਆ ਹੈ।
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਜਿਹੜੀ ਇਸ ਦੀ ਬਾਬਾ ਸਾਹਿਬ ਦੀ ਮੂਰਤੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪ੍ਰਸ਼ਾਸਨ ਦੀ ਹੁੰਦੀ ਹੈ ਪੂਰੀ ਦੀ ਪੂਰੀ। ਅਸੀਂ ਵੀ ਆਪਣੇ ਵੱਲੋਂ ਸਮੇਂ-ਸਮੇਂ ਸਿਰ ਉਰੇ ਗੇੜਾ ਵੀ ਮਾਰਦੇ ਰਹਿੰਦੇ ਹਾਂ, ਸਾਫ਼ ਸਫਾਈ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਪਰ ਲੇਕਿਨ ਜਿਹੜਾ ਸੀਸੀਟੀਵੀ ਕੈਮਰਾ ਹੁੰਦਾ, 24 ਘੰਟੇ ਦਾ ਚੌਕੀਦਾਰ ਹੁੰਦਾ ਹੈ, ਜਿਹਦੇ ਨਜ਼ਰ ਤੋਂ ਕੋਈ ਬਚ ਨਹੀਂ ਸਕਦਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅਗਰ ਇਹਨਾਂ ਕੈਮਰਿਆਂ ਨੂੰ ਠੀਕ ਕਰਾਇਆ ਜਾਵੇ, ਅਗਰ ਨਹੀਂ ਠੀਕ ਹੈ ਤਾਂ, ਜੇ ਠੀਕ ਹੈ ਤਾਂ ਇਹ ਸਾਨੂੰ ਚੈੱਕ ਕਰਾਏ ਜਾਣ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਹੋਵੇ ਕਿ ਇਹ ਕੈਮਰੇ ਠੀਕ ਚੱਲ ਰਹੇ ਤੇ ਬਾਬਾ ਸਾਹਿਬ ਦੀ ਮੂਰਤੀ ਦੀ ਪੂਰੀ ਸੁਰੱਖਿਆ ਹੈ।